ਨੂੰ ਇੱਥੇ ਐਸਡੀਐਮ ਸਾਹਿਬ, ਸਿਵਲ ਪ੍ਰਸ਼ਾਸਨ ਨਾਲ ਗੱਲ ਕੀਤੀ ਆ, ਡੀਐਸਪੀ ਸਾਹਿਬ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਕਿਹੜਾ ਕੰਟਰੋਲ ਕਰਦਾ ਸਾਰੇ ਮਾਹੌਲ ਨੂੰ, ਦੋਨਾਂ ਨੂੰ ਲਿਖਤੀ ਦਰਖਾਸਤ ਦਿੱਤੀ ਆ। ਜਿਨ੍ਹਾਂ ਨੇ ਇਹ ਕੰਮ ਕੀਤਾ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇ ਨਹੀਂ ਕਰਨਗੇ ਤੇ ਫਿਰ ਅੱਗੇ ਅਗਲਾ ਤਾਂ ਵੱਡਾ ਇਕੱਠ ਹੋਵੇਗਾ ਪੂਰੇ ਪੰਜਾਬ ਲੈਵਲ ਤੇ, ਪੂਰੇ ਸਿੱਖ ਕੌਮ ਨੂੰ ਦੱਸ ਕੇ ਤੇ ਇੱਥੇ ਵੱਡੀ ਕਾਰਵਾਈ ਕਰਾਂਗੇ। ਮਹਾਰਾਜ ਸਰੂਪ ਜੇ ਨਹੀਂ ਕਰਨਗੇ ਤੇ ਗੁਰੂ ਸਾਹਿਬ ਸਰੂਪ ਇੱਥੋਂ ਲੈ ਜਾਵਾਂਗੇ, ਇਹ ਜੋ ਮਰਜ਼ੀ ਕਰਨ।
ਪ੍ਰਸ਼ਾਸਨ ਵੱਲੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਫਿਰੋਜ਼ਪੁਰ ਦਾ ਹਲਕਾ ਗੁ- ਆਪਣੇ ਗੁਰੂ ਸਾਹਿਬ ਵਿੱਚ ਪਹੁੰਚੇ ਹਾਂ, ਜਿੱਥੇ ਗੁਰਦੁਆਰਾ ਬੇਰ ਸਾਹਿਬ ਨੂੰ ਪੋਥੀਮਾਲਾ ਵੀ ਕਿਹਾ ਜਾਂਦਾ ਇੱਥੇ, ਜੋ ਕਿ ਉੱਥੇ ਸਿੱਖ ਧਰਮ ਦੇ ਖਿਲਾਫ ਇੱਥੇ ਮੂਰਤੀ ਪੂਜਾ ਹੋ ਰਹੀ ਸੀ, ਜੋ ਕਿ ਵੱਡਿਆਂ ਦੀਆਂ ਤਸਵੀਰਾਂ ਅੰਦਰ ਲੱਕੜਾਂ ਬੇਰੀਆਂ ਦੀ ਪੂਜਾ ਹੋਣੀ, ਜਿਵੇਂ ਚਿਰਾਗ ਲੱਗਣੇ, ਜਿਵੇਂ ਆਹ ਲੰਗਰ ਹਾਲ ਦੇ ਵਿੱਚ ਕੋਈ ਵੱਡਿਆਂ ਦੀਆਂ ਫੋਟੋ ਲਾ ਕੇ ਉੱਥੇ ਅੱਗੇ ਗੋਲਕਾਂ ਰੱਖੀਆਂ, ਲੋਕੀ ਮੱਥਾ ਟੇਕਦੇ ਆ, ਫਿਰ ਉਹ ਉਹਨਾਂ ਨੂੰ ਮੁਬਾਰਕ ਆ। ਪਰ ਸਾਡਾ ਕਿਹੜਾ ਸਿੱਖ ਰਹਿਤ ਮਰਜ਼ਾਦਾ ਗੁਰੂ ਸਾਹਿਬ ਨੇ ਇਸ ਚੀਜ਼ ਨੂੰ ਖੰਡਨ ਕੀਤਾ ਹੋਇਆ। ਗੁਰਬਾਣੀ ਮੂਰਤੀ ਪੂਜਾ ਔਰ ਕਿਸੇ ਲੱਕੜਾਂ ਦੀ ਪੂਜਾ ਸਿੱਖ ਧਰਮ 'ਚ ਨਹੀਂ ਹੋ ਸਕਦੀ। ਫਿਰ ਅੱਜ ਡੀਐਸਪੀ ਸਾਹਿਬ ਨਾਲ ਸਾਡੇ ਪਹੁੰਚੇ ਆ, ਐਸਡੀਐਮ ਸਾਹਿਬ ਨਾਲ ਮੀਟਿੰਗ ਹੋਈ ਆ। ਇਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਛੇਤੀ ਹੀ ਜਿਹੜੀ ਇੱਥੇ ਉਹਦੇ ਗੱਲ ਕਰਕੇ ਮਰਜ਼ਾਦਾ ਬਹਾਲ ਕਰਾਵਾਂਗੇ। ਇੱਕ ਉੱਥੇ ਬਾਹਰ ਪੈਲਸ, ਗੁਰੂ ਘਰ ਦੇ ਵਿੱਚ ਗੇਟ ਹੈ ਪੈਲਸ ਦਾ, ਉੱਥੇ ਲੋਕੀ ਸ਼ਰਾਬਾਂ ਪੀਂਦੇ ਆ, ਆਰਕੈਸਟਰਾ ਲੱਗਦੀ ਆ, ਨੱਚਦੇ ਵੀ ਲੋਕੀ, ਸਾਰਾ ਕਿਹੜਾ ਮਾਹੌਲ ਵਿਆਹ ਦੇ ਵਿੱਚ ਹੁੰਦਾ ਉੱਥੇ ਹੁੰਦਾ ਵੀ ਉਹ ਬਿਲਕੁਲ ਸਿੱਖ ਧਰਮ ਦੇ ਖਿਲਾਫ ਹੈਗਾ ਹੈ। ਇਹਨਾਂ ਨੂੰ ਕਿਹਾ ਵੀ ਇੱਕ ਕਿਹੜਾ ਪੈਲਸ ਦਾ ਗੇਟ ਉਹ ਪਰਲੇ ਪਾਸੇ, ਪਹਿਲੀ ਗੱਲ ਤਾਂ ਉਹ ਸੌ ਮੀਟਰ ਦੀ ਦੂਰੀ ਤੇ।
ਸਿੱਖ ਧਰਮ ਦੀ ਮਰਿਆਦਾ ਅਨੁਸਾਰ ਕਿਸ ਤਰ੍ਹਾਂ ਹੋਣਾ ਚਾਹੀਦਾ ਇੱਥੇ?
ਸਿੱਖ ਧਰਮ ਦੇ ਗੁਰੂ ਨਾਨਕ ਸਾਹਿਬ ਸਾਨੂੰ ਪਹਿਲੋਂ ਸ਼ਬਦ ਦੇ ਨਾਲ ਲਾ ਗਏ ਸੀ, ਗੁਰੂ ਸ਼ਬਦ ਸ਼ਬਦ ਗੁਰੂ ਸੁਰਤ ਤਿੰਨ ਚੇਲਾ। ਬਾਅਦ ਵਿੱਚ ਸਤਾਰਾਂ ਸੌ ਅੱਠ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਪੁੱਤਰਾਂ ਦੇ ਦਾਨੀ ਤੇ ਗੱਦੀ ਹਜ਼ੂਰ ਸਾਹਿਬ ਧਰਤੀ ਧੰਨ ਗੁਰੂ ਗ੍ਰੰਥ ਸਾਹਿਬ ਦੇ ਗਏ ਸੀ ਗੁਰੂ ਸਿੱਖਾਂ ਦਾ। ਅੱਜ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਸਿੱਖ ਨੇ ਕਿਸੇ ਮੂਰਤੀ ਦੀ ਪੂਜਾ ਨਹੀਂ ਕਰਨੀ, ਕਿਸੇ ਰੁੱਖ ਦੀ ਪੂਜਾ ਨਹੀਂ ਕਰਨੀ, ਸ਼ਬਦ ਦੀ ਪੂਜਾ ਕਰਨੀ ਆ। ਤੇ ਪੰਜਾਂ ਪਿਆਰਿਆਂ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਜੋ ਪੰਜ ਪਿਆਰੇ ਰਹਿਤ ਦੱਸਦੇ ਉਹ ਰਹਿਤ ਦੇ ਵਿੱਚ ਆਪਦਾ ਜੀਵਨ ਬਤੀਤ ਕਰਨਾ। ਸਿੱਖ ਦੇ ਵਿੱਚ ਕੋਈ ਮੂਰਤੀ ਸਭ ਖੰਡਨ ਕੀਤਾ, ਸਾਡੇ ਵਾਸਤੇ ਕੋਈ ਮੂਰਤੀ ਪੂਜਾ ਨਹੀਂ ਗੀ।
ਇਸ ਤਰ੍ਹਾਂ ਚੰਡੀਗੜ੍ਹ ਦੇ ਇੱਕ ਫਰਮ ਹੈ ਜੀ, ਉਹ ਕਹਿੰਦੇ ਜੀ ਨਵੀਂ ਇੱਥੇ ਸਾਡੀ ਮਾਲਕੀ ਹੈ ਜੀ, ਅਸੀਂ ਕੁਛ ਵੀ ਕਰ ਸਕਦੇ ਹਾਂ।
ਦੇਖੋ, ਮਾਲਕੀ ਹੋ ਸਕਦੀ ਹੈ, ਇੱਥੇ ਮੰਦਿਰ ਬਣਾ ਸਕਦੇ ਆ ਉਹਨਾਂ ਮੁਬਾਰਕਾਂ, ਹੋਰ ਧਰਮ ਬਣਾ ਸਕਦੇ ਉਹਨਾਂ ਮੁਬਾਰਕਾਂ, ਕੁਛ ਮਰਜ਼ੀ ਕਰ- ਇੱਥੇ ਯਾਦ ਆ ਕਲਾਮ ਨਹੀਂ, ਪਰ ਸਿੱਖ ਰਹਿਤ ਮਰਜ਼ਾਦਾ ਦੇ ਖਿਲਾਫ ਇਹ ਬਿਲਕੁਲ ਉਲਟ ਆ। ਸਿੱਖ ਧਰਮ ਅਕਾਲ ਤਖਤ ਸਾਹਿਬ ਸਿੱਖ ਰਹਿਤ ਮਰਜ਼ਾਦਾ ਇਸ ਚੀਜ਼ ਦੀ ਬਿਲਕੁਲ ਇਜਾਜ਼ਤ ਨਹੀਂ ਦਿੰਦੀ। ਇਹ ਕੰਮ ਅਸੀਂ ਅੱਜ ਇੱਥੇ ਦੋ ਚਾਰ ਚਾਰ ਬੰਦੇ, ਪੰਜ ਜਥੇਬੰਦੀਆਂ ਇੱਥੇ ਆਈਆਂ ਨੇ।
ਕਿਹੜੀ ਕਿਹੜੀ ਜਥੇਬੰਦੀ ਆਈ ਜੀ?
ਆਪ ਇੱਥੇ ਆਈ ਆ ਆਪਣੀ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਤੇ ਇੱਕ ਨੂਰ ਖਾਲਸਾ ਫੌਜ ਅਤੇ ਦੂਜੀ ਇੰਟਰਨੈਸ਼ਨਲ ਪੰਥਕ ਦਲ ਤੇ ਕਲਗੀਧਰ ਅੰਮ੍ਰਿਤ ਸੰਚਾਰ ਜਥਾ ਤੇ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਵੱਲੋਂ ਦਾਸ ਸਿੰਘ ਲੈ ਕੇ ਆਇਆ ਤੇ ਹੋਰ ਵੀ ਜਥੇਬੰਦੀਆਂ ਇੱਥੇ ਲੋਕਲ ਜਥੇਬੰਦੀਆਂ, ਗ੍ਰੰਥੀ ਸਿੰਘ ਸਾਰੇ ਪਹੁੰਚੇ ਨੇ, ਕਿਹੜੇ ਪੰਥ ਦਰਦੀ ਪਹੁੰਚੇ ਨੇ।
ਜੇਕਰ ਇਸ ਤੁਹਾਡੇ ਵੱਲ ਇਹ ਮੰਗਾਂ ਤੇ ਨਹੀਂ ਗੌਰ ਕੀਤਾ ਜਾਂਦਾ ਜੋ ਤੁਸੀਂ ਸਿੱਖ ਮਰਿਆਦਾ ਅਨੁਸਾਰ ਦੱਸ ਰਹੇ ਜੀ, ਕੀ ਐਕਸ਼ਨ ਤੁਹਾਡਾ ਹੋ ਸਕਦਾ ਹੈ?
ਹੂੰ ਦੇਖੋ, ਐਕਸ਼ਨ ਸਾਡਾ ਹੈਗਾ, ਅਸੀਂ ਪਹਿਲਾਂ ਇਸ ਦੇਸ਼ ਦਾ ਸੰਵਿਧਾਨ ਕਾਨੂੰਨ ਨੂੰ ਮੰਨਣ ਵਾਲੇ ਲੋਕ ਆ। ਕਾਨੂੰਨ ਨੂੰ ਇੱਥੇ ਐਸਡੀਐਮ ਸਾਹਿਬ, ਸਿਵਲ ਪ੍ਰਸ਼ਾਸਨ ਨਾਲ ਗੱਲ ਕੀਤੀ ਆ, ਡੀਐਸਪੀ ਸਾਹਿਬ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਕਿਹੜਾ ਕੰਟਰੋਲ ਕਰਦਾ ਸਾਰੇ ਮਾਹੌਲ ਨੂੰ, ਦੋਨਾਂ ਨੂੰ ਲਿਖਤੀ ਦਰਖਾਸਤ ਦਿੱਤੀ ਆ, ਜਿਨ੍ਹਾਂ ਨੇ ਇਹ ਕੰਮ ਕੀਤਾ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇ ਨਹੀਂ ਕਰਨਗੇ ਤੇ ਫਿਰ ਅੱਗੇ ਅਗਲਾ ਤਾਂ ਵੱਡਾ ਇਕੱਠ ਹੋਵੇਗਾ ਪੂਰੇ ਪੰਜਾਬ ਲੈਵਲ ਤੇ, ਪੂਰੇ ਸਿੱਖ ਕੌਮ ਨੂੰ ਦੱਸ ਕੇ ਤੇ ਇੱਥੇ ਵੱਡੀ ਕਾਰਵਾਈ ਕਰਾਂਗੇ। ਮਹਾਰਾਜ ਸਰੂਪ ਜੇ ਨਹੀਂ ਕਰਨਗੇ ਤੇ ਗੁਰੂ ਸਾਹਿਬ ਸਰੂਪ ਇੱਥੋਂ ਲੈ ਜਾਵਾਂਗੇ, ਇਹ ਜੋ ਮਰਜ਼ੀ ਕਰਨ।
ਅੱਜ ਪ੍ਰਸ਼ਾਸਨ ਵੱਲੋਂ ਕਿਹੋ ਜਿਹਾ ਸਹਿਯੋਗ ਰਿਹਾ ਜੀ?
ਪ੍ਰਸ਼ਾਸਨ ਨੇ ਬਹੁਤ ਵਧੀਆ ਸਹਿਯੋਗ ਕਰਾਇਆ। ਮੀਟਿੰਗ ਪਹਿਲੋਂ ਡੀਐਸਪੀ ਸਾਹਿਬ ਨੇ ਕੀਤੀ ਆ, ਬਾਅਦ ਚ ਐਸਡੀਐਮ ਸਾਹਿਬ ਨੇ ਕੀਤੀ ਆ। ਬਾਅਦ ਚ ਐਸਡੀਐਮ ਸਾਹਿਬ ਨੇ ਦੂਸਰੀ ਪਾਰਟੀ ਨੂੰ ਬੁਲਾਇਆ ਸੀਗਾ। ਉਹਨਾਂ ਕਿਹਾ ਵੀ ਅਸੀਂ ਆਪਦੀ ਕੋਈ ਗੱਲ ਕਰ ਲਈਏ, ਵੀ ਆਪਣੇ ਵੱਡਿਆਂ ਨਾਲ ਗੱਲ ਕਰ ਲਈਏ। ਜੇ ਉਹ ਗੱਲ ਤੇ ਕਰ- ਕਰਨਗੇ ਤੇ ਕਿਹੜਾ ਟਾਈਮ ਲਿਆ, ਜਥੇਬੰਦੀਆਂ ਮੀਟਿੰਗ ਕਰਕੇ ਸਾਰੀਆਂ ਵਿਚਾਰ ਕਰਕੇ ਦੱਸਾਂਗੇ। ਤੇ ਉਸ ਤੋਂ ਬਾਅਦ ਅਗਲਾ ਸੰਘਰਸ਼ ਫਿਰ ਸਾਡਾ ਤਿੱਖਾ, ਅੱਜ ਤਾਂ ਸਾਡਾ ਹੈਗਾ ਦੂਸਰਾ ਸ਼ਾਂਤਮਈ, ਤੇ ਉਦੋਂ ਬਾਅਦ ਤਿੱਖਾ ਸੰਘਰਸ਼ ਹੋਵੇਗਾ ਸਾਡਾ ਜੀ ਫਿਰ।
ਹਾਂਜੀ, ਫੈਡਰੇਸ਼ਨ ਦੇ ਪ੍ਰਧਾਨ ਭਾਈ ਜਸਪਾਲ ਸਿੰਘ ਜੀ।
ਆ ਸਾਰੇ ਸਿੰਘਾਂ ਲੈ ਲਓ ਬੈਠ।
ਇਹ ਮੁੱਦਾ ਜਿਹੜਾ ਛਾਇਆ ਹੈ ਜੀ, ਕੀ ਕਹਿਣਾ ਚਾਹੋਗੇ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਫਿਰੋਜ਼ਪੁਰ ਹਲਕੇ ਦੇ ਕਸਬਾ ਗੁਰੂ ਸਾਹਿਬ ਵਿੱਚ ਉਹ ਕਾਫੀ ਦਿਨਾਂ ਤੋਂ ਇੱਕ ਮਰਜ਼ਾਦਾ ਨੂੰ ਲੈ ਕੇ ਮੁੱਦਾ ਭਖਿਆ ਹੋਇਆ ਸੀ, ਅੱਜ ਸਾਰਿਆਂ ਤਕਰੀਬਨ ਫਿਰੋਜ਼ਪੁਰ ਦੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਜਿਨ੍ਹਾਂ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ, ਕਲਗੀਧਰ ਅਮਰ ਸੰਚਾਰ ਜਥਾ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੇ ਹੋਰ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ। ਵੱਡੇ ਪੱਧਰ ਤੇ ਆ ਕੇ ਪਹਿਲਾਂ ਅਸੀਂ ਇਹ ਸੋਚਿਆ ਵੀ ਪ੍ਰਸ਼ਾਸਨ ਨਾਲ ਗੱਲ ਕੀਤੀ ਜਾਵੇ। ਅਸੀਂ ਪਹਿਲਾਂ ਡੀਐਸਪੀ ਸਾਹਿਬ ਨਾਲ ਉਹਨਾਂ ਨਾਲ ਗੱਲ ਕੀਤੀ, ਉਸ ਤੋਂ ਬਾਅਦ ਅਸੀਂ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਹੈ ਤੇ ਔਰ ਉਹਨਾਂ ਨੇ ਦੂਜੀ ਪਾਰਟੀ ਨੂੰ ਬੁਲਾ ਕੇ ਸਾਡੀ ਗੱਲ ਵੀ ਸੁਣੀ, ਉਹਨਾਂ ਦੀ ਗੱਲ ਵੀ ਸੁਣੀ। ਜੇ ਫਿਰ ਅਸੀਂ ਆ ਕੇ ਮੰਦਰ ਘਟਨਾ ਸਥਾਨ ਤੇ ਹੀ ਵੇਖਿਆ ਕਿ ਤਕਰੀਬਨ ਕਿਸੇ ਵੀ ਪੱਖੋਂ ਇਸੇ ਗੁਰੂ ਘਰ ਦਾ ਸਤਿਕਾਰ ਨਹੀਂ ਹੋ ਰਿਹਾ ਸੀਗਾ। ਮਰਜ਼ਾਦਾ ਦੀਆਂ ਘੋਰ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਜਿਹਦੇ ਵਿੱਚ ਪੀਰਾਂ ਫਕੀਰਾਂ ਦੇ ਚਿਰਾਗ ਜਗਣੇ ਅਤੇ ਉਹਨਾਂ ਦੇ ਰੁਮਾਲੇ ਰੱਖਣੇ, ਇਹ ਗੁਰੂ ਸਤਿਕਾਰ ਕਮੇਟੀ ਸਤਿਕਾਰ ਵਿੱਚ ਨਹੀਂ ਆਉਂਦਾ ਗੁਰੂ ਗ੍ਰੰਥ ਸਾਹਿਬ ਦਾ। ਔਰ ਇਸ ਤੋਂ ਬਾਅਦ ਅਨੇਕਾਂ ਦੀਆਂ ਕਮੀਆਂ ਪਾਈਆਂ ਗਈਆਂ, ਜਿਹਦੇ ਵਿੱਚ ਲੰਗਰ ਹਾਲ ਦੇ ਵਿੱਚ ਇੱਕ ਇਹਨਾਂ ਦੇ ਮਹਾਂਪੁਰਖਾਂ ਦੀ, ਇਹਨਾਂ ਸਾਡੇ ਮਹਾਂਪੁਰਖ ਨੇ, ਉਹਨਾਂ ਦੀ ਤਸਵੀਰ ਲਗਾ ਕੇ ਅੱਗੇ ਗੋਲਕ ਰੱਖੀ ਗਈ ਹੈ, ਉਹਨਾਂ ਦੀ ਪੂਜਾ ਹੋ ਰਹੀ ਹੈ। ਥਾਂ ਥਾਂ ਤੇ ਗੋਲਕਾਂ ਰੱਖ ਕੇ ਇਹ ਪੂਜਾ ਕਰਾਈ ਜਾ ਰਹੀ ਹੈ, ਜੋ ਮਨਮਤ ਹੈ। ਇਸ ਵੱਡੇ ਇੱਕ ਹੋਰ ਮਨਮਤ ਜਿਹੜੇ ਇਸ ਦੇ ਨਾਲ ਹੀ ਵਿੱਚ ਹੀ ਗੁਰਦੁਆਰਾ ਸਾਹਿਬ ਦੇ ਇੱਕ ਪੈਲਸ ਦੀ ਤਰ੍ਹਾਂ ਬਣਿਆ ਹੋਇਆ ਥਾਨ, ਜਿਹਦੇ ਵਿੱਚ ਹਰ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਨੇ, ਜਿਹਦੇ ਵਿੱਚ ਵਿਆਹ ਸ਼ਾਦੀ ਔਰ ਕਈ ਕਈ ਤਰ੍ਹਾਂ ਦੇ ਹੋਰ ਵੀ ਸਮਾਗਮ ਹੁੰਦੇ ਨੇ, ਜੋ ਗੁਰੂ ਮਰਜ਼ਾਦਾ ਦੇ ਬਿਲਕੁਲ ਉਲਟ ਨੇ। ਅਸੀਂ ਇਹ ਮਤਲਬ ਕਿ ਉਹਨਾਂ ਪ- ਪ੍ਰਬੰਧਕਾਂ ਨੂੰ ਅਪੀਲ ਕਰਦੇ ਹਾਂ ਕਿ ਜੋ ਮਨਮਤ ਹੈ ਇਹ ਛੇਤੀ ਤੋਂ ਛੇਤੀ ਖਤਮ ਕੀਤੀ ਜਾਵੇ।
ਇਹ ਤੁਹਾਡਾ ਕਹਿਣਾ ਹੈ ਕਿ ਨਵੀਂ ਇਹ ਵਿਅਕਤੀ ਪੂਜਾ ਕੀਤੀ ਜਾ ਰਹੀ ਹੈ, ਠੀਕ ਹੈ, ਜਿਹੜੀਆਂ ਦੂਜੀਆਂ ਸੰਗਤਾਂ ਦੀ ਆਸਥਾ ਇੱਥੇ ਜੁੜੀ ਹੋਈ, ਸ਼ਹਿਰ ਨਿਵਾਸੀਆਂ ਦੇ ਹੋਰ ਇਲਾਕੇ ਦੀਆਂ ਦੀ ਇੱਥੇ ਨਤਮਸਤਕ ਹੁੰਦੀਆਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਅਸੀਂ ਉਹਨਾਂ ਸਾਰਿਆਂ ਨੂੰ ਸਿੱਧੇ ਰਸਤੇ ਲਾਉਣ ਵਾਸਤੇ ਇੱਥੇ ਆਏ ਹਾਂ, ਉਹਨੂੰ ਸਮਝਾ ਰਹੇ ਹਾਂ।
ਵੀ ਜੇ ਸ਼ਬਦ ਗੁਰੂ ਦੀ ਜਿਹੜੀ ਪੂਜਾ ਨਾ, ਉਹੀ ਇਕੱਲੀ ਪੂਜਾ ਹੈ, ਹੋਰ ਕਿਸੇ ਨਾ ਕਿਸੇ ਗੁ- ਜੀਵ ਦੀ ਪੂਜਾ ਪੂਜਾ ਹੋ ਸਕਦੀ, ਨਾ ਕਿਸੇ ਲੱਕੜ ਦੀ ਪੂਜਾ ਹੋ ਸਕਦੀ ਹੈ।
ਗੁਰਦੁਆਰਾ ਸਾਹਿਬ ਵਿੱਚ
ਗੁਰਦੁਆਰਾ ਸਾਹਿਬ ਵਿੱਚ ਨਹੀਂ ਹੋ ਸਕਦਾ ਇਸ ਤਰ੍ਹਾਂ। ਇੱਥੇ ਸਿਰਫ ਕੇਵਲ ਕੇਵਲ ਗੁਰੂ ਗ੍ਰੰਥ ਸਾਹਿਬ ਜੋ ਸ਼ਬਦ ਗੁਰੂ ਹਨ, ਉਹਨਾਂ ਦੀ ਹੀ ਪੂਜਾ ਹੋ ਸਕਦੀ ਹੈ। ਜੇ ਕਿਸੇ ਨੇ ਪੂਜਾ ਆਪਦੀ ਧਰਮ ਦੀ ਹੋਰ ਕਰਨੀ ਹੈ ਤਾਂ ਆਪ ਵੱਖਰੀ ਥਾਂ ਬਣਾ ਕੇ ਕਰ ਸਕਦਾ ਹੈ, ਅਸੀਂ ਉਹਨਾਂ ਨੂੰ ਕੋਈ ਨਹੀਂ ਰੋਕ ਸਕਦੇ। ਅਸੀਂ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਸਤੇ ਇੱਥੇ ਆਏ, ਨਾ ਕਿ ਹੋਰ ਕਿਸੇ ਕੰਮ ਵਾਸਤੇ।
ਜਿਨ੍ਹਾਂ ਦੀ ਜਿਨ੍ਹਾਂ ਦੀ ਇਹ ਮਾਲਕੀ ਜ਼ਮੀਨ ਹੈ, ਕਿ ਜੋ ਇਸ ਗੱਲ ਦੀ ਪ੍ਰੋਵੀਜ਼ਨ ਨਾ ਦੇਣ ਤਾਂ ਫਿਰ ਕੀ ਤੁਹਾਡਾ ਐਕਸ਼ਨ
ਜਿਹੜਾ ਸਰੂਪ ਲੈ ਜਾਵਾਂਗੇ ਮਹਾਰਾਜ ਦਾ।
ਵੇਖੋ, ਅਸੀਂ ਜੋ ਅਗਲੀ ਵਾਰ ਰਣਨੀਤੀ ਸੋਚਾਂਗੇ, ਪਹਿਲਾਂ ਅਸੀਂ ਇਹਨਾਂ ਪ੍ਰਤੀਕਰਮ ਜਾਣਾਂਗੇ ਕੀ ਚਾਹੁੰਦੇ ਹੋ। ਮੇਰਾ ਖਿਆਲ ਇਹ ਨ- ਨਹੀਂ ਹੈਗਾ ਵੀ ਅਸੀਂ ਸੋਚਿਆ, ਇਹ ਨਹੀਂ ਸੋਚਿਆ ਵੀ ਇਹ ਸਾਡੀ ਗੱਲ ਨਾ ਮੰਨਣਗੇ, ਕਿਉਂਕਿ ਜਿਹੜਾ ਗ- ਹੈ ਨਾ ਪ- ਗੁਰੂ ਮਰਿਆਦਾ, ਉਹ ਤੋਂ ਹਰ ਇੱਕ ਬੰਦਾ ਅੱਜ ਕੱਲ੍ਹ ਜਾਣੂ ਹੈ। ਅ- ਇਸ ਨਾਲ ਕੋਈ ਵੀ ਇਹ ਨਹੀਂ ਚਾਹੁੰਦਾ ਕਿ ਕੋ- ਕੋਈ ਕਲੇਸ਼ ਪਵੇ ਜਾਂ ਹੁਣ ਸਿਆਣੀ ਕਮੇਟੀ ਹੋਏਗੀ, ਉਹ ਸਾਡੀ ਗੱਲਾਂ ਜ਼ਰੂਰ ਮੰਨੇਗੀ।
ਕੀ ਪ੍ਰਬੰਧਕ ਕਮੇਟੀ ਨਾਲ ਤੁਹਾਡੀ ਗੱਲ ਹੋਈ ਹੈ ਜੀ?
ਬੰਦੇ ਸਾਡੇ ਮੇਨ ਬੰਦੇ ਸਾਡੇ ਨਹੀਂ ਮਿਲੇ, ਜਿਹੜੇ ਇੱਥੇ ਇੱਥੇ ਬੰਦੇ ਹੋਰ ਹੈਗੇ ਸੀ ਉਹ ਮਿਲੇ ਨੇ। ਉਹਨਾਂ ਕਿਹਾ ਅਸੀਂ ਸੀਨੀਅਰ ਆਪਣੇ ਆਗੂ ਨਾਲ ਗੱਲ ਕਰਕੇ ਤੁਹਾਨੂੰ ਦੱਸਾਂਗੇ। ਦੋ ਤਿੰਨ ਦਿਨ ਦਾ ਟਾਈਮ ਲਿਆ ਉਹਨਾਂ ਨੇ, ਕਹਿੰਦੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ। ਉਸ ਤੋਂ ਬਾਅਦ ਅਸੀਂ ਘਟਨਾ ਸਥਾਨ ਤੇ ਪਹੁੰਚੇ ਹਾਂ, ਜਦ ਤੇ ਆ ਕੇ ਵੇਖਿਆ ਹੈ ਕਿ ਗੁਰਮਰਯਾਦਾ ਨਾਂ ਦੀ ਇੱਥੇ ਕੋਈ ਚੀਜ਼ ਨਹੀਂ।
ਇੱਕ ਆਪਾਂ ਸਾਰੇ ਗੁਰੂ ਪਿਆਰੋ ਜਾਣਕਾਰੀ ਤੁਹਾਨੂੰ ਦੱਸਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਥੋੜਾ ਜਿਹਾ ਸਾਰੇ ਘੁੰਮਦੇ ਆ। ਜਿਹੜੀ ਮੇਨ ਆ ਜਗ੍ਹਾ ਹੈ ਨਾ, ਇਹ ਜਗ੍ਹਾ ਪਤਾ ਕਿੰਦੀ ਹੈ? ਇਹ ਦਸਮ ਪਾਤਸ਼ਾਹ ਦੀ ਚਰਨ ਛੂਹ ਪ੍ਰਾਪਤ ਧਰਤੀ। ਇੱਥੇ ਡੀਐਸਪੀ ਸਾਹਿਬ ਜੀ, ਇੱਕ ਤੁਹਾਡੇ ਕੋਲ ਇੱਕ ਹੋਰ ਇੱਕ ਹੋਰ ਕਰ ਰਿਹਾ ਮੈਂ ਲੰਮੀ ਅਠਾਰਾਂ ਫੁੱਟ ਅਠਾਰਾਂ ਫੁੱਟ ਲੰਮੀ ਜਿਹੜੀ ਸੜਕ ਸੀ, ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਸੱਸ ਨੇ ਸਭਾ ਕੌਰ ਨੇ ਜਲਾਲਾਬਾਦ ਤੋਂ ਜਲਾਲਾਬਾਦ ਤੋਂ ਚੱਲੀ, ਉੱਥੋਂ ਆਉਂਦੀ ਆ ਰਾਹ ਪਿੰਡਾਂ ਵਿੱਚ, ਜਿਹੜੀ ਇੱਕ ਅਹ, ਆਪਣਾ ਆ ਗਿਆ ਦੂਜਾ ਪਿੰਡ ਜੀਵਾਨਾ ਹੀ, ਉੱਥੋਂ ਇੱਕ ਬਾਬਾ ਬਣਾਇਆ ਆ, ਉਹ ਬਾਬੇ ਦੀ ਜਗ੍ਹਾ ਦਾ ਨਾਮ ਪਤਾ ਨਹੀਂ ਕੀ ਹੈ। ਉੱਥੋਂ ਸੜਕ ਅਠਾਰਾਂ ਫੁੱਟ ਤੇ ਅਠਾਰਾਂ ਫੁੱਟਾਂ ਦੇ ਨਾਲ ਚਾਰ ਕਿੱਲੇ ਅਹ, ਜਿਹੜੀ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਦਿੱਤੀ ਸੀ ਵੀ ਜਿਹੜੇ ਘੋੜੇ ਘੋੜਿਆਂ ਵਾਲੇ ਜਿਹੜੇ ਉੱਥੇ ਰੁਕਣ, ਰਾਤਾਂ ਨੂੰ ਕੱਟਣ, ਉਹ ਉੱਥੋਂ ਜਿਹੜੀ ਚੱਲਦੀ ਹੋਈ ਸੜਕ ਗਈ ਵਜੀਦਪੁਰ ਸਾਹਿਬ ਨੂੰ। ਇਹ ਅਠਾਰਾਂ ਫੁੱਟ ਦਾ ਜਿਹੜਾ ਇਤਿਹਾਸ ਸੀ, ਇਸੇ ਸੜਕ ਦੇ ਉੱਤੇ ਆਏ ਸੀ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਸ੍ਰੀ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਇੱਥੇ ਆਏ, ਇੱਥੋਂ ਉਹ ਰੁਕ ਕੇ ਸ੍ਰੀ ਆਪਣਾ ਜੰਡ ਸਾਹਿਬ, ਜੰਡ ਸਾਹਿਬ ਤੋਂ ਬਾਅਦ ਇੱਧਰ ਨੂੰ ਗਏ ਸੀ। ਇਹ ਗੁਰੂ ਸਾਹਿਬ ਜੀ ਦੀ ਜਿਹੜੀ ਹੈ, ਇਹ ਚਰਨ ਛੋਹ ਪ੍ਰਾਪਤ ਧਰਤੀ ਹੈ। ਤੇ ਜਿਹੜਾ ਪਿੱਛੇ ਉਹ ਬਣੀ ਹੋਈ ਜਗ੍ਹਾ ਅਹ, ਚੰਨ ਬਾਬਾ ਹੈਗਾ ਕੋਈ, ਉਹ ਚੰਨ ਬਾਬੇ ਦੀ ਜਗ੍ਹਾ ਨਹੀਂ ਗੀ। ਉਹ ਬਜ਼ੁਰਗਾਂ ਨੂੰ ਮੈਂ ਜਾ ਕੇ ਪੁੱਛਿਆ, ਮੈਂ ਕਿਹਾ ਵੀ ਬਜ਼ੁਰਗੋ, ਵੀ ਇਹ ਜਿਹੜੀ ਜਗ੍ਹਾ ਹੈ ਕਿਵੇਂ ਆ? ਉਹ ਕਹਿੰਦੇ ਵੀ ਇਦੋਂ ਪਹਿਲੋਂ ਜਿਹੜੇ ਸਾਡੇ ਵੱਡ ਵਡੇਰੇ ਸੀ, ਉਹਨਾਂ ਨੂੰ ਦਰਸ਼ਨ ਹੁੰਦੇ ਹੁੰਦੇ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਘੋੜੇ ਤੇ ਜਾਇਆ ਕਰਦੇ ਸੀ, ਘੋੜੇ ਦੇ ਦਰਸ਼ਨ ਹੁੰਦੇ ਸੀ। ਉਹ ਪੀਰ ਦੀ ਜਗ੍ਹਾ ਬਣਾਤੀ। ਪੀਰ ਦੀ ਜਗ੍ਹਾ ਉਹ ਬਣਾਈ ਕਿਉਂ? ਜਿਹੜੇ ਉੱਥੋਂ ਦੇ ਆਪਣਾ ਚੌਧਰੀ ਨੇ, ਉਹਨਾਂ ਨੇ ਅੱਠ ਕਿੱਲੇ ਨੌਂ ਕਿੱਲੇ ਜਿਹੜੀ ਉਹ ਪੰਚਾਇਤੀ ਜ਼ਮੀਨ ਹੈ ਉਹਨੂੰ ਮੱਲਿਆ, ਉਹਨੀ ਕੋ ਬਣਾ ਕੇ ਉਸ ਦੀ ਪੂਜਾ ਕਰੀ ਜਾਂਦੇ। ਮੈਂ ਜਦੋਂ ਗਿਆ, ਮੈਂ ਕਿਹਾ ਜੀ ਇਹ ਪਹਿਲੀ ਹੈਗੀ ਇਹ ਜੀ ਮੁਸਲਮਾਨ ਦੀ ਫਲਾਣ ਦੀ, ਮੈਂ ਨਹੀਂ ਸਰਬਲੋਹ ਭਾਵ ਗੁਰੂ ਲੋਹ ਲੰਗਰ ਦੇ ਨਾਂ ਹੈਗੀ। ਇਸ ਕਰਕੇ ਇਹ ਵੀ ਜਿਹੜੀ ਦਸਮ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿਹੜੀ ਸ਼੍ਰੋਮਣੀ ਕਮੇਟੀ ਹੈ ਜਾਂ ਵੱਡੀਆਂ ਸੰਸਥਾ ਨੇ ਖੋਜ ਕਰਕੇ ਇਹ ਗੁਰੂ ਸਾਹਿਬ ਮਹਾਰਾਜ ਦਾ ਸਥਾਨ ਹੈ। ਜਿਹੜੀਆਂ ਕੋਈ ਇਹ ਗੱਲਾਂ ਨੇ ਇਹਨਾਂ ਤੋਂ ਉੱਪਰ ਉੱਠ ਕੇ ਤੇ ਗੁਰੂ ਸਾਹਿਬ ਮਹਾਰਾਜ ਜੀ ਨੇ ਜੋ ਸਾਨੂੰ ਦੱਸਿਆ, ਗੁਰੂ ਸਾਹਿਬ ਮਹਾਰਾਜ ਜੀ ਨੇ ਸਾਰਿਆਂ ਤੋਂ ਉੱਪਰ ਅਕਾਲ ਦੀ ਪੂਜਾ ਲਈ ਕਰਨ ਕੀਤੀ ਹੈ। ਅਕਾਲ ਦੀ ਪੂਜਾ ਕਰੋ, ਮਾਂਜੇ, ਝਾੜੂ, ਲੂਣ ਇਹਨਾਂ ਵਿੱਚ ਨਾ ਜਾਓ। ਜਿੰਨੇ ਵੀ ਇਹਨਾਂ ਵਿੱਚ ਜਾਓਗੇ ਓਨਾ ਹੀ ਭਾਰਤ ਦੇਸ਼ ਥੱਲੇ ਗਿਆ। ਭਾਰਤ ਦੇਸ਼ ਜਾ ਕਿੱਥੇ ਰਿਹਾ? ਭਾਰਤ ਦੇਸ਼ ਦੇ ਵਿੱਚ ਕੋਈ ਰਹਿ ਨਹੀਂ ਰਿਹਾ ਤੇ ਭਾਰਤ ਦੇਸ਼ ਦੇ ਵਿੱਚ ਹੀ ਸਾਰਾ ਕੁਝ ਪਖੰਡ ਹੈ। ਇਸ ਕਰਕੇ ਗੁਰੂ ਕੇ ਪਿਆਰੋ, ਪਖੰਡ ਛੱਡ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਅਕਾਲ ਪੁਰਖ ਵਾਹਿਗੁਰੂ ਦੀ ਪੂਜਾ ਕਰੋ। ਆਹ ਜਿਹੜੀ ਜਗ੍ਹਾ, ਇਸ ਜਗ੍ਹਾ ਨੂੰ ਜ਼ਰੂਰ ਪ੍ਰਗਟ ਕਰਾਓ। ਇਹ ਦਸਮ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਕੋਲ ਵੀ ਦੂਸਰਾ ਉਹਨਾਂ ਨੇ ਮੰਗ ਕੀਤੀ ਹੈ, ਰਹਿਤ ਮਰਿਆਦਾ ਦਾ ਬਹਾਲ ਕਰਨ ਦਾ ਮੁੱਦਾ ਹੈ। ਕੀ ਕਰ- ਕਰੇਗਾ ਜੀ ਪ੍ਰਸ਼ਾਸਨ?
ਕੀ ਆਸ਼ਵਾਸਨ ਦਵਾਇਆ ਗਿਆ ਸਰ?
ਇਹਦੇ ਵਿੱਚ ਇੱਕ ਐਪਲੀਕੇਸ਼ਨ ਆਈ ਸੀ ਚ- ਸਿੱਖ ਜਥੇਬੰਦੀਆਂ ਵੱਲੋਂ ਵੀ ਇੱਥੇ ਜਿਹੜੀ ਹੈ ਮਰਿਆਦਾ ਦਾ ਉਲੰਘਣ ਜਿਹੜਾ ਹੋ ਰਿਹਾ ਹੈਗਾ, ਉਹਦੇ ਸੰਬੰਧ 'ਤੇ ਫਿਰ ਅਸੀਂ ਐਸਡੀਐਮ ਸਾਹਿਬ ਨੂੰ ਨਾਲ ਲੈ ਕੇ ਤੇ ਅਸੀਂ ਹੁਣ ਮੌਕਾ ਦੇਖਣ ਇੱਥੇ ਵਾਸਤੇ ਆਏ ਸੀਗੇ ਤੇ ਮੈਂ ਕਿਹਾ ਇੱਕ ਵਾਰੀ ਦੇਖ ਲਈਏ ਕਿਹੜੇ ਕਿਹੜੇ ਜਿਹੜੇ ਹੈਗੇ ਆ ਵੀ ਕਿਹੜੇ ਕਿਹੜੇ ਪਾਰਟ ਦੇ ਉੱਪਰ ਇਹਨਾਂ ਦੇ ਇਹਨਾਂ ਵੱਲੋਂ ਜਿਹੜੀ ਦੱਸੀ ਜਾ ਰਹੀ ਆ ਪੁਆਇੰਟਸ ਹੋ ਰਹੇ ਹੈਗੇ ਆ। ਤੇ ਉਸ ਦੇ ਸੰਬੰਧ ਦੇ ਵਿੱਚ ਫਿਰ ਜਿਹੜੀ ਇੱਥੇ ਜਿਹੜੀ ਜਿਹੜੀ ਕਮੇਟੀ ਹੈਗੀ ਆ, ਕਮੇਟੀ ਨਾਲ ਗੱਲਬਾਤ ਜੀ ਕਰਕੇ ਇੱਕ ਵਾਰੀ ਤਾਂ ਇਹਨਾਂ ਦੀ ਕਰਾ ਦਿੱਤੀ। ਜਿਹੜੇ ਮੇਨ ਹੈਗੇ ਆ ਉਹ ਇੱਥੇ ਹਲੇ ਹੈਗੇ ਨਹੀਂ ਗੇ। ਜਿਸ ਵੇਲੇ ਉਹ ਆਉਣਗੇ ਤੇ ਉਹ ਆਮਨੇ ਸਾਹਮਣੇ ਬੈਠ ਕੇ ਜੋ ਇਹਨਾਂ ਦਾ ਕੋਈ ਹੋਏਗਾ ਉੱਪਰ ਜਿਹੜੀ ਗੱਲਬਾਤ ਜੀ ਹੈਗੀ ਮਰਿਆਦਾ ਦੇ ਸੰਬੰਧ ਦੇ ਵਿੱਚ, ਤਾਂ ਉਹ ਬੈਠ ਕੇ ਤੇ ਉਸ ਨੂੰ ਨਿਬੇੜ ਦਿੱਤਾ ਜਾਏਗਾ ਜੀ।
Thank you sir.
ਠੀਕ ਹੈ ਸਰ।